ਹਾਂਜੀ, ਅੱਜ ਹੈ ਤਾਂ ਬੜਾ ਦੁਖਦਾਈ ਆ, ਪਰ ਕੁਦਰਤ ਦੀ ਕਰੋਪੀ ਆ, ਕਿਸੇ ਮਨੁੱਖ ਦਾ ਤਾਂ ਹੈ ਨਹੀਂ। ਤੇ ਕੁਦਰਤ ਦੀ ਕਰੋਪੀ ਦੇ ਅੱਗੇ ਇੱਕ ਤਾਂ ਅਰਦਾਸ ਕੀਤੀ ਜਾ ਸਕਦੀ ਆ ਪਰਮਾਤਮਾ ਅੱਗੇ ਕਿ ਇਹਨੂੰ ਘਟਾ, ਸਾਡੀ ਮਨੁੱਖਤਾ ਨੂੰ ਇਹਦੇ ਤੋਂ ਵਾਂਝਾ ਕਰ ਆਪਣੀ ਕਰੋਪੀ ਤੋਂ। ਬਾਕੀ ਔਖੇ ਸਮੇਂ 'ਚ ਮਨੁੱਖ ਨੂੰ ਮਨੁੱਖ ਦੇ ਨੇੜੇ ਹੋ ਕੇ ਖੜ੍ਹਨਾ ਚਾਹੀਦਾ। ਸੋ ਦੁਨੀਆ 'ਚ ਜਿੱਥੇ ਵੀ ਕਿਤੇ ਇਹ ਸੁਨੇਹਾ ਪਹੁੰਚਿਆ, ਦੂਰ ਦੁਰਾਡਿਓਂ ਸਾਰੇ ਲੋਕ ਆਏ ਆ, ਸਾਰਿਆਂ ਨੇ ਆ ਕੇ ਪੰਜਾਬ ਦੇ ਲਈ ਹਾਅ ਦਾ ਨਾਅਰਾ ਮਾਰਿਆ, ਜਿਸ ਜਿਸ ਤਰ੍ਹਾਂ ਵੀ ਜੋ ਆ ਸਕਿਆ। ਅੱਜ ਵੀ ਬੜਾ ਮਨ ਸੀ ਕਿ ਆ ਕੇ ਦੇਖਿਆ ਜਾਵੇ, ਦੇਖ ਕੇ ਬੰਦਾ ਚਾਰ ਲੋਕਾਂ ਨਾਲ ਗੱਲ ਕਰਦਾ, ਹੋਰ ਲੋਕਾਂ ਨੂੰ ਮਦਦ ਲਈ ਪ੍ਰੇਰਦਾ। ਸੋ ਇਸੇ ਸੰਦਰਭ 'ਚ ਹੀ ਪਿਛਲੇ ਦਿਨਾਂ ਜਦੋਂ ਮੈਨੂੰ ਪਤਾ ਲੱਗਿਆ ਤੇ ਫਿਰ ਮੈਂ ਸਲਮਾਨ ਖਾਨ ਹੋਰਾਂ ਦੀ ਆਰਗੇਨਾਈਜੇਸ਼ਨ ਹੈ ਬੀਇੰਗ ਹਿਊਮਨਸ, ਉਹਨਾਂ ਦੇ ਬੜੇ ਸਾਥੀ ਨੇ ਸ਼ੇਰਾ, ਉਹਨਾਂ ਨਾਲ ਗੱਲ ਕੀਤੀ। ਫਿਰ ਟੈਬੀ ਭਾਟੀਆ, ਇਹਨਾਂ ਨੇ ਮੇਰੀ ਗੱਲ ਕਰਾਈ, ਮੁਲਾਕਾਤ ਕਰਾਈ। ਉਹਨਾਂ ਨੇ ਹੁਣ ਦੋ ਬੋਟਸ ਵੀ ਭੇਜੀਆਂ ਸਲਮਾਨ ਖਾਨ ਹੋਰਾਂ ਨੇ, ਔਰ ਉਹਨਾਂ ਨੇ ਕਿਹਾ ਕਿ ਅੱਗੇ ਜਦੋਂ ਹੋਏਗਾ, ਜਦੋਂ ਪਿੰਡ ਅਡੋਪਟ ਕਰਨ ਦੀ ਗੱਲ ਆਏਗੀ, ਤਾਂ ਉਹਨਾਂ ਦੀ ਆਰਗੇਨਾਈਜੇਸ਼ਨ ਪਿੰਡ ਵੀ ਅਡੋਪਟ ਕਰੇਗੀ। ਔਰ ਨਿਰਸੰਦੇਹ ਪੰਜਾਬ ਨੇ ਹਮੇਸ਼ਾ ਹੀ ਹਰ ਚੀਜ਼, ਦੁਨੀਆ ਦੇ ਹਰ ਦੁੱਖ 'ਚ, ਭਾਰਤ ਦੇ ਹਰ ਮੌਕੇ ਤੇ ਭਾਰਤ ਦੇ ਨਾਲ ਖੜ੍ਹਿਆ, ਤੇ ਇਵੇਂ ਹੀ ਸਾਰੇ ਲੋਕ ਮਦਦ ਕਰਨਗੇ। ਮੈਂ ਸ਼ੇਰਾ ਬਾਈ ਜਿਹੜੇ ਉਹਨਾਂ ਦੇ ਸਿਕਿਉਰਿਟੀ ਗਾਰਡ ਵੀ ਨੇ ਔਰ ਬੜੇ ਸਾਥੀ ਨੇ, ਔਰ ਸਲਮਾਨ ਖਾਨ ਹੋਰਾਂ ਦਾ ਵੀ, ਦੂਰ ਦੁਰਾਡੇ ਬੈਠੇ ਬੰਦਿਆਂ ਦੇ ਹਿਰਦੇ 'ਚ ਵੀ ਇਸ ਤਰ੍ਹਾਂ ਦੀ ਭਾਵਨਾ ਆ। ਇਹ 'ਚ ਇਹੀ ਮਨੁੱਖ ਆ, ਇਹੀ ਮਨੁੱਖਤਾ ਹੈ ਅਸਲ 'ਚ, ਕਿ ਬਿਨਾਂ ਧਰਮਾਂ, ਜਾਤਾਂ, ਰੰਗਾਂ, ਨਸਲਾਂ ਦੇ ਭੇਦਭਾਵ ਤੋਂ ਉੱਠ ਕੇ ਮਨੁੱਖ ਮਨੁੱਖ ਦੇ ਨੇੜੇ ਹੋਵੇ। ਸੋ ਇਸ ਕਰਕੇ ਅਸੀਂ ਅੱਜ ਇੱਥੇ ਨਿੱਜੀ ਤੌਰ ਤੇ ਗੇੜਾ ਮਾਰਨ ਵੀ ਆਏ ਸੀ ਤੇ ਇੱਕ ਦੋ ਕਿਸ਼ਤੀਆਂ ਉਹਨਾਂ ਨੇ ਭੇਜੀਆਂ ਤੇ ਉਹ ਵੀ ਸਪੁਰਦ ਕਰਨ ਆਏ ਪ੍ਰਸ਼ਾਸਨ ਦੇ। ਤੇ ਬਾਕੀ ਆਉਣ ਵਾਲੇ ਸਮੇਂ 'ਚ ਵੀ ਇਵੇਂ ਰਵਾਂਗੇ। ਸਰਕਾਰ ਮਾਨ ਸਾਹਿਬ ਦਾ, ਖਾਸ ਤੌਰ ਤੇ ਕੇਜਰੀਵਾਲ ਸਾਹਿਬ ਦਾ ਇਹ ਬੜਾ ਕੰਸਰਨ ਆ ਕਿ ਜੇ ਕੁਦਰਤ ਨੇ ਇਸ ਤਰ੍ਹਾਂ ਕੀਤਾ ਤੇ ਅਸੀਂ ਜੋ ਕਰ ਸਕਦੇ ਹਾਂ ਉਹ ਕੀਤਾ ਜਾਵੇ। ਸਾਰੀ ਐਡਮਿਨਿਸਟ੍ਰੇਸ਼ਨ, ਡਿਪਟੀ ਕਮਿਸ਼ਨਰ, ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਸਾਰੇ ਲਗਾਤਾਰ, ਦੇਖੋ, ਬਹੁਤ ਚੀਜ਼ਾਂ ਹੋ ਜਾਂਦੀਆਂ, ਬਹੁਤ ਚੀਜ਼ਾਂ ਰਹਿ ਵੀ ਜਾਂਦੀਆਂ। ਜਦੋਂ ਅਫਰਾ ਤਫਰੀ ਪਈ ਹੁੰਦੀ ਆ, ਬੜਾ ਔਖਾ ਸਮਾਂ ਹੁੰਦਾ, ਕਈ ਚੀਜ਼ਾਂ ਵੱਲ ਧਿਆਨ ਚਲ ਜਾਂਦਾ, ਕਈ ਚੀਜ਼ਾਂ, ਪਰ ਨਿਰਸੰਦੇਹ ਇਹ ਗੱਲ ਜ਼ਰੂਰ ਮੰਨਿਓ ਕਿ ਕਿਸੇ ਵੀ ਚੀਜ਼ ਨੂੰ ਅੱਖੋਂ ਪਰੋਖੇ ਜਾਣ ਕੇ ਬੁੱਝ ਕੇ ਨਹੀਂ ਕੀਤਾ ਗਿਆ। ਬਿਲਕੁਲ ਕੋਈ ਵੀ ਪ੍ਰਸ਼ਾਸਨ ਦਾ ਬੰਦਾ, ਸਰਕਾਰ ਦਾ ਬੰਦਾ, ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਸਾਰੇ, ਕਿਸੇ ਦੀ ਇੱਛਾ ਨਹੀਂ ਕਿ ਕਿਸੇ ਵੀ ਭੈਣ ਭਰਾ ਨੂੰ, ਕਿਸੇ ਵੀ ਬਜ਼ੁਰਗ ਨੂੰ, ਬੱਚੇ ਨੂੰ ਤਕਲੀਫ ਹੋਵੇ। ਜੇ ਕੁਦਰਤ ਨੇ ਪਾਈ ਆ, ਇਹਨੂੰ ਆਪਾਂ ਰਲ ਮਿਲ ਕੇ ਇੱਕ ਤੁਹਾਡਾ ਘਟਾਵਾਂਗੇ। ਨਿਰਸੰਦੇਹ ਜਿੰਨਾ ਤੁਸੀਂ ਬੜੀ ਮੁਸੀਬਤ ਚੋਂ, ਇਸ ਗੱਲ ਬਾਰੇ ਕੀ ਕਹਿਣੀ, ਪਰ ਉਹ ਤੁਹਾਡੇ ਹਰ ਮੁਸੀਬਤ ਦਾ ਅਹਿਸਾਸ ਜਿਹੜਾ ਆ ਸਮੁੱਚੀ ਆਮ ਆਦਮੀ ਪਾਰਟੀ ਨੂੰ, ਸਰਕਾਰ ਨੂੰ ਔਰ ਦੁਨੀਆ ਭਰ ਦੇ ਲੋਕਾਂ ਨੂੰ ਆ। ਸਾਰੇ ਜਿਸ ਤਰ੍ਹਾਂ ਕੰਸਰਨਡ ਆ, ਉਹਨਾਂ ਸਾਰਿਆਂ ਦਾ ਵੀ ਤੁਸੀਂ ਤਕੜੇ ਹੋ ਕੇ ਰਹਿਣਾ। ਬਿਲਕੁਲ ਜਦੋਂ ਤੱਕ ਤੁਹਾਡੇ ਘਰਾਂ 'ਚ ਦੁਬਾਰਾ ਚੁੱਲ੍ਹਾ ਨਹੀਂ ਬਲਦਾ, ਦੁਬਾਰਾ ਤੁਸੀਂ ਰੁਜ਼ਗਾਰ ਆਪਣਾ ਨਹੀਂ ਕਮਾਉਣ ਲੱਗ ਪੈਂਦੇ, ਉਦੋਂ ਤੱਕ ਇੱਕ ਵੀ ਆਮ ਆਦਮੀ ਪਾਰਟੀ ਦਾ ਵਲੰਟੀਅਰ ਔਰ ਸਾਰੀ ਸਰਕਾਰ, ਪ੍ਰਸ਼ਾਸਨ ਇੱਕ ਕਦਮ ਪਿੱਛੇ ਨਹੀਂ ਹਟੇਗਾ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ।
ਸੀਐਮ ਸਾਹਿਬ ਦੀ ਸਿਹਤ ਠੀਕ ਹੈ ਜੀ ਹੁਣ?
ਹਾਂਜੀ।